ਐਡਮਿਨਿਸਟ੍ਰੇਸ਼ਨ ਦਾ ਇਹ ਹਾਲ ਆ ਵੀ ਅਸੀਂ ਦ- ਦੁਪਹਿਰ ਦੇ ਤਿੰਨ ਚਾਰ ਵਜੇ ਤੇ ਹਰ ਇੱਕ ਨੂੰ ਕੱਲੇ ਕੱਲੇ ਨੂੰ ਫੋਨ ਕਰ ਰਹੇ ਆ, ਲੇਕਿਨ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ, ਬਿਲਕੁਲ ਸੁਣਵਾਈ ਨਹੀਂ ਕਰ ਰਿਹਾ। ਹਰ ਕੋਈ ਮਤਲਬ ਐਮਸੀ ਨੂੰ ਅਸੀਂ ਕੀਤਾ, ਫਾਇਰ ਬ੍ਰਿਗੇਡ ਨੂੰ ਅਸੀਂ ਕੀਤਾ, ਅੰਮ੍ਰਿਤਪਾਲ ਨੂੰ ਅਸੀਂ ਕੀਤਾ, ਅਸੀਂ ਕਿਤੇ ਕਿਤੇ ਫੋਨ ਕੀਤੇ ਹੈਗੇ, ਲੇਕਿਨ Nobody is giving response for anything.
ਜਵਾਬ ਕੀ ਮਿਲਦਾ? ਜਵਾਬ ਕੀ? ਹਾਂ।
ਵੀ ਸਾਡਾ ਸਾਰਾ ਮੁਹੱਲਾ ਇੱਥੇ ਖੜਾ ਹੈ, ਸਾਰੇ ਇੱਥੇ ਛੇ ਛੇ ਸੱਤ ਸੱਤ ਉਹਨਾਂ ਦਾ ਗੇਰ ਕੇ ਇੱਧਰ ਨੂੰ ਤੋਰ ਤੇ, ਬਸ ਠੀਕ ਹੈ ਜੀ, ਜਿੱਦਾਂ ਮਰਜ਼ੀ ਹੈਗਾ। ਆਖਰ ਤਾਂ ਐਕਸ਼ਨ ਤਾਂ ਉਹਨਾਂ ਨੂੰ ਲੈਣਾ ਚਾਹੀਦਾ ਕੁਝ ਨਾ ਕੁਝ, ਔਰ ਕੋਈ ਆਇਆ ਵੀ ਨਹੀਂ ਇੱਥੇ ਦਿੱਕਤ ਵੀ ਅਸੀਂ ਜਾ ਕੇ ਦੇਖ ਤਾਂ ਲਈਏ, ਇਹ ਵੀ ਕੋਈ ਗੱਲ ਨਹੀਂ ਹੈ। ਐਡਮਿਨਿਸਟ੍ਰੇਸ਼ਨ ਦਾ ਇਹ ਹਾਲ ਆ ਵੀ ਅਸੀਂ ਦ- ਦੁਪਹਿਰ ਦੇ ਤਿੰਨ ਚਾਰ ਵਜੇ ਤੇ ਹਰ ਇੱਕ ਨੂੰ ਕੱਲੇ ਕੱਲੇ ਨੂੰ ਫੋਨ ਕਰ ਰਹੇ ਆ, ਲੇਕਿਨ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ, ਬਿਲਕੁਲ ਸੁਣਵਾਈ ਨਹੀਂ ਕਰ ਰਿਹਾ। ਹਰ ਕੋਈ ਮਤਲਬ ਐਮਸੀ ਨੂੰ ਅਸੀਂ ਕੀਤਾ, ਫਾਇਰ ਬ੍ਰਿਗੇਡ ਨੂੰ ਅਸੀਂ ਕੀਤਾ, ਅੰਮ੍ਰਿਤਪਾਲ ਨੂੰ ਅਸੀਂ ਕੀਤਾ, ਅਸੀਂ ਕਿਤੇ ਕਿਤੇ ਫੋਨ ਕੀਤੇ ਹੈਗੇ, ਲੇਕਿਨ Nobody is giving response for anything.
ਜਵਾਬ ਕੀ ਮਿਲਦਾ? ਜਵਾਬ ਕੀ? ਹਾਂ।
ਵੀ ਸਾਡਾ ਸਾਰਾ ਮੁਹੱਲਾ ਇੱਥੇ ਖੜਾ ਹੈ, ਸਾਰੇ ਇੱਥੇ ਛੇ ਛੇ ਸੱਤ ਸੱਤ ਉਹਨਾਂ ਦਾ ਗੇਰ ਕੇ ਇੱਧਰ ਨੂੰ ਤੋਰ ਤੇ, ਬਸ ਠੀਕ ਹੈ ਜੀ, ਜਿੱਦਾਂ ਮਰਜ਼ੀ ਹੈਗਾ। ਆਖਰ ਤਾਂ ਐਕਸ਼ਨ ਤਾਂ ਉਹਨਾਂ ਨੂੰ ਲੈਣਾ ਚਾਹੀਦਾ ਕੁਝ ਨਾ ਕੁਝ, ਔਰ ਕੋਈ ਆਇਆ ਵੀ ਨਹੀਂ ਇੱਥੇ ਦਿੱਕਤ ਵੀ ਅਸੀਂ ਜਾ ਕੇ ਦੇਖ ਤਾਂ ਲਈਏ, ਇਹ ਵੀ ਕੋਈ ਗੱਲ ਨਹੀਂ ਹੈ। ਐਡਮਿਨਿਸਟ੍ਰੇਸ਼ਨ ਦਾ ਇਹ ਹਾਲ ਆ ਵੀ ਅਸੀਂ ਦ- ਦੁਪਹਿਰ ਦੇ ਤਿੰਨ ਚਾਰ ਵਜੇ ਤੇ ਹਰ ਇੱਕ ਨੂੰ ਕੱਲੇ ਕੱਲੇ ਨੂੰ ਫੋਨ ਕਰ ਰਹੇ ਆ, ਲੇਕਿਨ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ, ਬਿਲਕੁਲ ਸੁਣਵਾਈ ਨਹੀਂ ਕਰ ਰਿਹਾ। ਹਰ ਕੋਈ ਮਤਲਬ ਐਮਸੀ ਨੂੰ ਅਸੀਂ ਕੀਤਾ, ਫਾਇਰ ਬ੍ਰਿਗੇਡ ਨੂੰ ਅਸੀਂ ਕੀਤਾ, ਅੰਮ੍ਰਿਤਪਾਲ ਨੂੰ ਅਸੀਂ ਕੀਤਾ, ਅਸੀਂ ਕਿਤੇ ਕਿਤੇ ਫੋਨ ਕੀਤੇ ਹੈਗੇ, ਲੇਕਿਨ Nobody is giving response for anything.
ਜਵਾਬ ਕੀ ਮਿਲਦਾ? ਜਵਾਬ ਕੀ? ਹਾਂ।
ਵੀ ਸਾਡਾ ਸਾਰਾ ਮੁਹੱਲਾ ਇੱਥੇ ਖੜਾ ਹੈ, ਸਾਰੇ ਇੱਥੇ ਛੇ ਛੇ ਸੱਤ ਸੱਤ ਉਹਨਾਂ ਦਾ ਗੇਰ ਕੇ ਇੱਧਰ ਨੂੰ ਤੋਰ ਤੇ, ਬਸ ਠੀਕ ਹੈ ਜੀ, ਜਿੱਦਾਂ ਮਰਜ਼ੀ ਹੈਗਾ। ਆਖਰ ਤਾਂ ਐਕਸ਼ਨ ਤਾਂ ਉਹਨਾਂ ਨੂੰ ਲੈਣਾ ਚਾਹੀਦਾ ਕੁਝ ਨਾ ਕੁਝ, ਔਰ ਕੋਈ ਆਇਆ ਵੀ ਨਹੀਂ ਇੱਥੇ ਦਿੱਕਤ ਵੀ ਅਸੀਂ ਜਾ ਕੇ ਦੇਖ ਤਾਂ ਲਈਏ, ਇਹ ਵੀ ਕੋਈ ਗੱਲ ਨਹੀਂ ਹੈ।